ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ 71 ਦੇ ਇਲਾਕਾ ਅਨਗੜ੍ਹ ਵਿਖੇ ਕਈ ਦਿਨਾਂ ਤੋਂ ਸੀਵਰੇਜ ਬੰਦ ਹੋਣ ਦੀ ਸਮੱਸਿਆ ਆ ਰਹੀ ਸੀ, ਜਿਸ ਤੋਂ ਬਾਅਦ ਇਲਾਕਾ ਵਾਸੀਆਂ ਵੱਲੋਂ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨਾਲ ਸੰਪਰਕ ਕੀਤਾ ਅਤੇ ਸਰਦਾਰ ਲੱਦੜ ਵੱਲੋਂ ਨਿਗਮ ਕਮਿਸ਼ਨਰ ਨਾਲ ਗੱਲ ਕਰਕੇ ਜਲਦੀ ਹੀ ਸੀਵਰੇਜ ਦੀ ਸਾਫ਼ ਸਫਾਈ ਕਰਵਾਈ। ਇਲਾਕਾ ਵਾਸੀਆਂ ਵੱਲੋਂ ਨਗਰ ਨਿਗਮ ਦਾ ਧੰਨਵਾਦ ਕੀਤਾ। ਉਮੀਦ ਕਰਦੇ ਹਾਂ ਕਿ ਨਗਰ ਨਿਗਮ ਹਰ ਇੱਕ ਇਲਾਕੇ ਦਾ ਇਸੇ ਤਰ੍ਹਾਂ ਮਸਲਾ ਹੱਲ ਕਰੇਗੀ।
ਮੈਂ ਮਾਣਯੋਗ ਕਮਿਸ਼ਨਰ ਸਾਹਿਬ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਐਸਡੀਓ ਸਾਹਿਬ, ਸਾਡੇ ਜੇਈ ਸਾਹਿਬ, ਇਹਨਾਂ ਦਾ, ਥੱਲਿਓਂ ਗਰਾਊਂਡ ਤੋਂ ਚੱਲੀਏ ਤੇ ਇਹਨਾਂ ਦੇ ਸੀਵਰਮੈਨ, ਇਹਨਾਂ ਦਾ, ਸੀਵਰਮੈਨਾਂ ਦਾ, ਇਹ ਜਿਹੜੀ ਮੁੱਢਲੀਆਂ ਜਿਹੜੀਆਂ ਇਹਨਾਂ ਦੀਆਂ ਭਾਵਨਾ ਨੇ, ਇਹਨਾਂ ਦੀ ਆਪਾਂ ਕਹਿ ਦਈਏ ਮਹਿਕਮੇ ਦੀ ਰੀੜ੍ਹ ਦੀ ਹੱਡੀ, ਕਿ ਜਿਹੜਾ ਇਹ ਸਟਾਫ ਜਿਹੜਾ ਸੀਵਰਮੈਨ ਨੇ ਜਾਂ ਝਾੜੂ ਵਾਲੇ ਨੇ, ਉਹ ਥੱਲਿਓਂ ਸ਼ੁਰੂ ਹੁੰਦਾ। ਉਹਨਾਂ ਦਾ ਵੀ ਧੰਨਵਾਦ, ਅਸ਼ੋਕ ਜੀ ਦਾ, ਐਸਡੀਓ ਸਾਹਿਬ ਦਾ ਧੰਨਵਾਦ ਔਰ ਜੇਈ ਸਾਹਿਬ ਦਾ ਔਰ ਇਸ ਸਮੁੱਚੀ ਕਮਿਸ਼ਨਰ ਸਾਹਿਬ ਦੀ ਟੀਮ ਦਾ ਧੰਨਵਾਦ। ਕਮਿਸ਼ਨਰ ਸਾਹਿਬ, ਤੁਹਾਡੇ ਸੱਦੇ ਤੇ ਇੰਨੀ ਟ੍ਰੈਫਿਕ ਦੇ ਹੋਣ ਦੇ ਬਾਵਜੂਦ ਵੀ ਇਹ ਅੱਧੇ ਘੰਟੇ ਤੋਂ ਪਹਿਲੋਂ ਹਾਜ਼ਰ ਹੋ ਗਏ ਨੇ, ਤੁਹਾਡਾ ਮੈਸੇਜ ਜਾਂਦਿਆਂ ਹੀ, ਔਰ ਸਾਡਾ ਮਸਲਾ ਹੱਲ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ। ਤੇ ਮੈਂ ਮਾਣਯੋਗ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਹਾਡੀ ਜਿਹੜੀ ਆਹ ਤੁਹਾਡੀ ਫੌਜ ਹੈ ਨਾ ਤੁਹਾਡੀ, ਇਹ ਬਹੁਤ ਤਕੜੀ ਆ ਤੇ ਬਹੁਤ ਤਕੜੀ ਆ, ਬਹੁਤ ਸੋਹਣਾ ਕੰਮ ਹੋ ਰਿਹਾ ਇਲਾਕੇ ਅਨਗੜ੍ਹ ਦਾ। ਔਰ ਇਹ ਸੀਵਰ ਦਾ ਮਸਲਾ ਹੱਲ ਹੋ ਗਿਆ ਤੇ ਰੋਡ ਤੋਂ ਕੂੜੇ ਦਾ ਵੀ ਮਸਲਾ ਹੱਲ ਹੋਇਆ, ਸਾਰੇ ਮਸਲੇ ਹੱਲ। ਤੇ ਆਹ ਸਾਰੀ ਸੰਗਤ ਸਵੇਰੇ ਹਾਜ਼ਰ ਹੋਈ ਸੀ, ਇਹ ਸਵੇਰੇ ਮੇਰੇ ਕੋਲ ਗਿਆ ਸੀ ਤੇ ਇਹਨਾਂ ਦਾ ਮੈਸੇਜ ਤੁਹਾਡੇ ਤੱਕ ਗਿਆ। ਔਰ ਹੁਣ ਇਹ ਦੇਖੋ, ਮਿੰਟੋ ਮਿੰਟੀ ਤੁਸੀਂ ਧੰਨਵਾਦ ਤੁਹਾਡਾ ਕਰਨਾ ਪੈ ਗਿਆ, ਕਿਉਂਕਿ ਤੁਸੀਂ ਜਲਦੀ ਹੱਲ ਕਰ ਦਿੱਤਾ।